ਭਗਤ ਬਾਬਾ ਕਬੀਰ ਸਾਹਿਬ ਜੀ ਆਰੰਭਲੀਆਂ ਪੰਕਤੀਆਂ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਬਿਲਾਵਲ ਗ੍ਰਹਿ ਤਜ ਬਨ ਖੰਡ ਜਾਈਐ, ਚੁਨ ਖਾਈਐ ਕੰਦਾ। ਅਜ ਹੂੰ ਬਿਕਾਰ ਨ ਛੁਡਈ, ਪਾਪੀ ਮਨ ਮੰਦਾ। ਭਗਤ ਬਾਬਾ ਕਬੀਰ ਸਾਹਿਬ ਜੀ ਗੱਲ ਕਰਦੇ ਨੇ, ਬੇਅੰਤ ਉਹ ਲੋਕ ਨੇ ਦੁਨੀਆ ਤੇ ਸੰਸਾਰ ਦੀ ਧਰਤੀ ਤੇ ਜਿਹੜੇ ਆਪਣੇ ਅੰਦਰ ਦੇ ਵਿਕਾਰਾਂ ਨੂੰ ਛੱਡਣ ਦੇ ਲਈ ਯੋਗ ਮਤ ਦਾ ਸਹਾਰਾ ਲੈ ਕੇ ਤੇ ਜੰਗਲਾਂ ਵਾਲੇ ਪਾਸੇ ਨੂੰ ਰੁਖ ਕਰ ਲਿਆ। ਆਪਣੇ ਮਨ 'ਚ ਗੱਲ ਬਿਠਾ ਲਈ ਕਿ ਸ਼ਾਇਦ ਆਪਣੇ ਘਰ ਨੂੰ ਛੱਡ ਕੇ ਗ੍ਰਹਿ ਤਜ, ਗ੍ਰਹਿ ਤਜ ਦਾ ਮਤਲਬ ਹੈ ਆਪਣੇ ਘਰ ਨੂੰ ਛੱਡਣਾ। ਬਨ ਖੰਡ ਜਾਈਏ, ਬਨ ਦਾ ਮਤਲਬ ਹੁੰਦਾ ਜੰਗਲ। ਜੰਗਲਾਂ ਦੇ ਵਿੱਚ, ਮਣਾਂ ਦੇ ਵਿੱਚ, ਪਹਾੜਾਂ 'ਚ, ਕੰਦਰਾਂ 'ਚ ਆਪਣੇ ਘਰ ਨੂੰ ਤਿਆਗ ਦੇਣਾ। ਘਰ ਨੂੰ ਤਿਆਗਣ ਦਾ ਮਤਲਬ ਹੈ ਆਪਣੀਆਂ ਜ਼ਿੰਮੇਵਾਰੀਆਂ ਤੋਂ ਬੰਦ ਖਲਾਸੀ ਪਾ ਲੈਣੀ। ਘਰ ਨੂੰ ਤਿਆਗਣ ਦਾ ਮਤਲਬ ਹੈ ਆਪਣੇ ਜ਼ਿੰਮੇਵਾਰੀਆਂ ਤੋਂ ਭੱਜ ਜਾਣਾ। ਘਰ ਨੂੰ ਤਿਆਗਣ ਦਾ ਮਤਲਬ ਹੈ ਸਮਾਜ ਤੋਂ ਦੂਰ ਹੋ ਜਾਣਾ। ਗ੍ਰਹਿ ਨੂੰ ਛੱਡਣ ਦਾ ਮਤਲਬ ਹੈ ਕਿ ਜੋ ਜ਼ਿੰਮੇਵਾਰੀਆਂ ਸਾਨੂੰ ਨਿਭਾਉਣੀਆਂ ਚਾਹੀਦੀਆਂ ਨੇ, ਉਹਨਾਂ ਜ਼ਿੰਮੇਵਾਰੀਆਂ ਤੋਂ ਦੂਰ ਹੋ ਜਾਈਏ, ਪਰਾਂ ਹੋ ਜਾਈਏ, ਲਾਂਭੇ ਹੋ ਜਾਈਏ। ਤੇ ਇਸ ਲਈ ਬੇਅੰਤ ਲੋਕ ਜਿਹੜੇ ਸਨ, ਉਹਨਾਂ ਨੇ ਘਰ ਛੱਡਣੇ ਸ਼ੁਰੂ ਕਰ ਦਿੱਤੇ। ਗ੍ਰਹਿ ਤਜ ਬਨ ਖੰਡ ਜਾਈਏ, ਬਨਾਂ ਵਿੱਚ ਚਲੇ ਗਏ, ਪਹਾੜਾਂ ਤੇ ਕੰਦਰਾਂ ਵਿੱਚ ਚਲੇ ਗਏ। ਚੁਨ ਖਾਈਏ ਕੰਦਾ, ਤੇ ਕਹਿੰਦੇ ਫਿਰ ਉੱਥੇ ਜਾ ਕੇ ਕੰਦ ਮੂਲ ਖਾਣ ਲੱਗ ਪਏ। ਕੰਦ ਮੂਲ ਦਾ ਮਤਲਬ ਹੁੰਦਾ ਜੀ ਜਿਹੜੇ ਪਦਾਰਥ ਧਰਤੀ ਵਿੱਚ ਪੈਦਾ ਹੁੰਦੇ ਆ, ਜਿਵੇਂ ਮੂਲੀ ਹੈ, ਗਾਜਰ ਹੈ, ਉਹਨਾਂ ਨੂੰ ਪੁੱਟ ਕੇ ਖਾਣਾ, ਚੁਨ ਖਾਈਏ ਕੰਦਾ।
ਹੁਣ ਉਹਨਾਂ ਦੀ ਆਪਣੀ ਥਿੰਕਿੰਗ ਹੈ, ਆਪਣੀ ਸੋਚ ਹੈ, ਉਹਨਾਂ ਦਾ ਆਪਣਾ ਇੱਕ ਨਜ਼ਰੀਆ ਹੈ, ਜਾਂ ਕਹਿ ਲਓ ਉਹਨਾਂ ਲੋਕਾਂ ਨੇ ਆਪਣੇ ਅੰਦਰ ਇਹ ਬਿਠਾ ਲਿਆ ਕਿ ਜਿਹੜੇ ਪਦਾਰਥ ਧਰਤੀ ਵਿੱਚ ਉੱਗਦੇ ਨੇ, ਧਰਤੀ ਵਿੱਚ ਉੱਗਣ ਵਾਲੇ ਪਦਾਰਥਾਂ ਨੂੰ ਖਾਵਾਂਗੇ ਤੇ ਵਿਕਾਰ ਨਹੀਂ ਪੈਦਾ ਹੁੰਦਾ। ਉਹਨਾਂ ਦੇ ਮੰਨਣਾ ਪੱਤੇ ਖਾ ਕੇ, ਕੰਦ ਮੂਲ ਖਾ ਕੇ ਗੁਜ਼ਾਰਾ ਕਰਨਾ ਕਿ ਅਸੀਂ ਉਹ ਪਦਾਰਥ ਨਹੀਂ ਖਾਣੇ ਕਿ ਉਹਨਾਂ ਪਦਾਰਥਾਂ ਨੂੰ ਖਾਣ ਦੇ ਨਾਲ ਵਿਕਾਰ ਪੈਦਾ ਹੁੰਦਾ ਹੈ। ਇਹ ਬਿਲਕੁਲ ਗਲਤ ਸੋਚ ਹੈ, ਕਦੀ ਇਦਾਂ ਨਹੀਂ ਹੋ ਸਕਦਾ। ਵਿਕਾਰ ਜਿਸ ਬੰਦੇ ਦੇ ਅੰਦਰ ਪੈਦਾ ਹੋ ਗਿਆ ਨਾ, ਜਿਹਦੇ ਅੰਦਰ ਵਿਕਾਰ ਹੈ, ਉਹ ਭਾਵੇਂ ਕੰਦ ਮੂਲ ਖਾਵੇ ਤੇ ਭਾਵੇਂ ਉਹ ਬੰਦਾ ਹੋਰ ਜਿਹੜੇ ਪਦਾਰਥ ਅਸੀਂ ਕਹਿੰਦੇ ਆ ਵੀ ਇਹ ਨਾਨ ਵੈਜ ਹੈ, ਇਹ ਫਲਾਣਾ ਹੈ, ਉਹ ਪਦਾਰਥ ਖਾਵੇ, ਜੇ ਅੰਦਰ ਵਿਕਾਰ ਹੈ ਤੇ ਉਤਪੰਨ ਹੋਣਾ ਹੈ, ਕਿਉਂਕਿ ਵਿਕਾਰ ਅੰਦਰ ਹੈ, ਵਿਕਾਰ ਦਾ ਪਦਾਰਥ ਨਾਲ ਸੰਬੰਧ ਨਹੀਂ ਹੈ। ਵਿਕਾਰ ਦਾ ਪਦਾਰਥ ਨਾਲ ਸੰਬੰਧ ਨਹੀਂ ਹੈ। ਜ਼ਰੂਰੀ ਨਹੀਂ ਹੈ ਕਿ ਜਿਹੜਾ ਅਸੀਂ ਪਦਾਰਥ ਖਾ ਰਹੇ ਹਾਂ ਉਸ ਪਦਾਰਥ ਦੇ ਨਾਲ ਸਾਡੇ ਅੰਦਰੋਂ ਵਿਕਾਰ ਖਤਮ ਹੋ ਜਾਣਗੇ, ਬਿਲਕੁਲ ਨਹੀਂ ਹੋਣੇ। ਔਰ ਇਹਨਾਂ ਲੋਕਾਂ ਨੇ ਸੋਚ ਲਿਆ ਵੀ ਘਰ ਨੂੰ ਛੱਡ ਕੇ ਬਣਾ ਵਿੱਚ ਜਾ ਕਰਕੇ, ਜੰਗਲਾਂ 'ਚ ਜਾ ਕੇ ਕੰਦ ਮੂਲ ਖਾਣ ਦੇ ਨਾਲ ਹੀ ਜਿਹੜੇ ਅੰਦਰ ਦੇ ਵਿਕਾਰ ਨੇ ਉਹ ਖਤਮ ਹੋ ਜਾਂਦੇ ਆ। ਇਹ ਬਿਲਕੁਲ ਗਲਤ ਫਿਲਾਸਫੀ ਹੈ, ਕਦੀ ਨਹੀਂ ਇਦਾਂ ਹੁੰਦਾ, ਕਿਉਂਕਿ ਵਿਕਾਰ ਤੇ ਅੰਦਰ ਹੈ। ਵਿਕਾਰ ਤੇ ਇੱਕ ਦਾਲ ਖਾਣੇ ਵਾਲੇ ਦੇ ਅੰਦਰ ਵੀ ਹੈ, ਵਿਕਾਰ ਤੇ ਇੱਕ ਮੀਟ ਖਾਣ ਵਾਲੇ ਦੇ ਅੰਦਰ ਵੀ ਹੈ। ਵਿਕਾਰ ਹੈ ਨਾ, ਤੇ ਉਹ ਵਿਕਾਰ ਸਾਰਿਆਂ ਦੇ ਅੰਦਰ ਨੇ। ਤੁਹਾਡੀ ਖੁਰਾਕ ਨੇ ਵਿਕਾਰ ਨਹੀਂ ਪੈਦਾ ਕਰਨਾ, ਵਿਕਾਰ ਤੁਹਾਡੇ ਅੰਦਰਲੇ ਮਨ ਨੇ ਪੈਦਾ ਕਰਨਾ। ਸਪਰਸ਼ਤਾ ਨੇ ਵਿਕਾਰ ਵੀ ਨਹੀਂ ਪੈਦਾ ਕਰਨਾ। ਜਿਹੜਾ ਵਿਕਾਰ ਪੈਦਾ ਹੋਣਾ ਹੈ ਉਹ ਤੁਹਾਡੇ ਅੰਦਰ ਤੋਂ ਹੋਣਾ। ਮੈਂ ਪੜ੍ਹ ਰਿਹਾ ਸਾਂ ਰਾਤ, ਮੈਂ ਪੜ੍ਹਿਆ ਤੇ ਸਵੇਰੇ ਚਲੋ ਗੁਰੂ ਸਾਹਿਬ ਨੇ ਫਰਮਾਨ ਬਾਬਾ ਕਬੀਰ ਸਾਹਿਬ ਨੇ ਉਦਾਂ ਦਾ ਪ੍ਰਗਟ ਕੀਤਾ ਹੈ, ਬਖਸ਼ਿਸ਼ ਕੀਤਾ ਹੈ। ਇੱਕ ਬਹੁਤ ਵੱਡਾ ਫਕੀਰ ਹੋਇਆ ਸੰਤ ਫਰਾਂਸਿਸ। ਸੰਤ ਫਰਾਂਸਿਸ ਨੂੰ ਮੈਂ ਪੜ੍ਹ ਰਿਹਾ ਸੀ ਰਾਤੀ, ਉਹਦੀ ਗੱਲ। ਕਹਿੰਦੇ ਦੋਸ਼ੀ ਕੌਣ ਹੈ? ਦੋਸ਼ੀ ਸਾਡਾ ਸਰੀਰ ਹੈ ਜਾਂ ਸਾਡਾ ਮਨ ਹੈ? ਅਸੀਂ ਸੋਚੀਏ ਵੀ ਦੋਸ਼ੀ ਕੌਣ ਹੈ? ਵਿਕਾਰ ਉਤਪੰਨ ਕਰਨ ਦੇ ਵਿੱਚ ਸਾਡਾ ਸਰੀਰ ਦੋਸ਼ੀ ਹੈ ਜਾਂ ਸਾਡਾ ਮਨ ਦੋਸ਼ੀ ਹੈ?
ਤੇ ਉਹ ਕਹਿੰਦਾ ਕਿ ਮੈਂ ਆਪਣੇ ਸਰੀਰ ਦਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਕਿਉਂਕਿ ਮੇਰਾ ਸਰੀਰ ਦੋਸ਼ੀ ਨਹੀਂ ਹੈ। ਸਰੀਰ ਦੋਸ਼ੀ ਨਹੀਂ ਹੈ ਵਿਕਾਰ ਪੈਦਾ ਕਰਨ 'ਚ। ਪਰ ਆਪਾਂ ਕਹਾਂਗੇ ਵੀ ਵਿਕਾਰ ਤੇ ਸਰੀਰ ਪੈਦਾ ਕਰਦਾ, ਜਿੰਨਾ ਵਿਕਾਰ ਹੈ ਉਹ ਸਰੀਰ ਤੋਂ ਉਤਪੰਨ ਹੁੰਦਾ ਹੈ, ਫਿਜ਼ੀਕਲ ਸਰੀਰ ਤੋਂ ਹੁੰਦਾ ਹੈ, ਪਰ ਨਹੀਂ, ਉਹ ਕਹਿੰਦਾ ਮੈਂ ਆਪਣੇ ਸਰੀਰ ਦਾ ਧੰਨਵਾਦ ਕੀਤਾ ਕਿ ਤੇਰਾ ਧੰਨਵਾਦ ਹੈ, ਤੂੰ ਮੈਨੂੰ ਅੱਗੇ ਵਧਣ ਦੇ ਲਈ ਪ੍ਰੇਰਿਆ ਹੈ, ਮੈਨੂੰ ਅੱਗੇ ਵਧਣ ਦੇ ਲਈ ਸਿੱਖਿਆ ਦਿੱਤੀ ਹੈ, ਮੈਨੂੰ ਅੱਗੇ ਵਧਣ ਦੇ ਲਈ ਸੋਚ ਦਿੱਤੀ ਹੈ, ਸਮਝ ਦਿੱਤੀ ਹੈ। ਮੈਂ ਬਹੁਤ ਅੱਗੇ ਵਧਿਆ, ਸਿਰਫ ਤੇ ਸਿਰਫ ਤੇਰੇ ਕਰਕੇ ਵਧਿਆ ਕਿਉਂਕਿ ਤੂੰ ਮੇਰਾ ਸਾਥ ਦਿੱਤਾ, ਤੂੰ ਸਰੀਰ ਨੇ ਮੇਰਾ ਸਾਥ ਦਿੱਤਾ, ਇਸ ਕਰਕੇ ਮੈਂ ਏਡੀ ਦੂਰ ਤੱਕ ਪਹੁੰਚਿਆ, ਇਸ ਇਸ ਕਰਕੇ ਮੈਂ ਏਡਾ ਵੱਡਾ ਮੁਕਾਮ ਹਾਸਲ ਕੀਤਾ ਹੈ। ਉਹਦਾ ਕਾਰਨ ਹੈ ਕਿ ਤੂੰ ਮੇਰੇ ਨਾਲ ਸੈਂ। ਸਰੀਰ ਨੂੰ ਕਿਹਾ, ਮੈਂ ਸਰੀਰ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਸਰੀਰ ਮੇਰਾ ਦੋਸ਼ੀ ਨਹੀਂ ਹੈ। ਅਸੀਂ ਵੀ, ਕਿਉਂਕਿ ਜਦੋਂ ਤੁਸੀਂ ਸਰੀਰ ਨੂੰ ਦੋਸ਼ੀ ਮੰਨਣ ਲੱਗ ਜਾਓਗੇ ਤੇ ਫਿਰ ਯਾਦ ਰੱਖਿਓ ਤੁਸੀਂ ਕਦੀ ਅੱਗੇ ਨਹੀਂ ਵੱਧ ਸਕੋਗੇ। ਬਹੁਤੇ ਲੋਕ ਆਪਣੇ ਸਰੀਰ ਨੂੰ ਦੋਸ਼ੀ ਮੰਨੀ ਫਿਰਦੇ ਆ ਕਿਉਂਕਿ ਰੋਗੀ ਮਨ ਹੈ। ਸਰੀਰ ਰੋਗੀ ਉਦੋਂ ਹੁੰਦਾ ਜਦੋਂ ਤੁਹਾਡਾ ਮਨ ਰੋਗੀ ਹੁੰਦਾ ਹੈ। ਜੇ ਤੁਹਾਡਾ ਮਨ ਤਗੜਾ ਹੈ, ਮਨੋਬਲ ਉੱਚਾ ਹੈ, ਫਿਰ ਸਰੀਰ ਰੋਗੀ ਨਹੀਂ ਹੋਵੇਗਾ। ਪਰ ਅਸੀਂ ਹਮੇਸ਼ਾ ਸਰੀਰ ਨੂੰ ਹੀ ਦੋਸ਼ ਦਿੱਤਾ ਹੈ, ਹਮੇਸ਼ਾ ਸਰੀਰ ਨੂੰ ਦੋਸ਼ ਦਿੱਤਾ ਹੈ ਕਿ ਸਰੀਰ ਦੋਸ਼ੀ ਹੈ। ਸਰੀਰ ਦੋਸ਼ੀ ਨਹੀਂ ਹੈ, ਮਨ ਦੋਸ਼ੀ ਹੈ। ਵਿਕਾਰ ਦੀ ਗੱਲ ਕਰ ਰਿਹਾ ਮੈਂ, ਸਮਝੋ। ਬਾਹਰੀ ਤੌਰ ਤੇ ਆਪਣੇ ਨਾਲ ਕੁਝ ਹੋ ਜਾਂਦਾ ਉਹ ਗੱਲ ਵੱਖਰੀ ਹੈ, ਅੰਤਰੀਵੀ ਤੌਰ ਤੇ ਗੱਲ ਕਰ ਰਿਹਾ ਮੈਂ, ਸਿਰਫ ਤੇ ਸਿਰਫ ਵਿਕਾਰ ਦੀ ਗੱਲ ਕਰ ਰਿਹਾ, ਨਾ ਕਿ ਬਾਹਰੀ ਕਿਸੇ ਸੱਟ ਫੇਟ ਦੀ ਗੱਲ ਕਰ ਰਿਹਾ। ਦੋਸ਼ੀ ਕੌਣ ਹੈ? ਦੋਸ਼ੀ ਹੈ ਸਾਡਾ ਮਨ, ਕਿਉਂਕਿ ਜਦੋਂ ਵਿਕਾਰ ਉਤਪੰਨ ਹੁੰਦਾ ਹੈ ਉਹ ਸਰੀਰ ਤੋਂ ਨਹੀਂ ਹੁੰਦਾ, ਸਾਡੇ ਅੰਦਰੋਂ ਉਤਪੰਨ ਹੁੰਦਾ ਹੈ, ਅੰਦਰੋਂ ਉਤਪੰਨ ਹੁੰਦਾ ਹੈ। ਕਿ ਵਿਦਵਾਨ ਉਹ ਕਹਿੰਦਾ ਵੀ ਕਿਸੇ ਨੇ ਸਵਾਲ ਲਿਖੇ ਵਿਕਾਰਾਂ ਪ੍ਰਤੀ ਤੇ ਸਵਾਲ ਲਿਖ ਕੇ ਉਹਨੇ ਪਰਚੀ ਪਕੜਾਉਣ ਦਾ ਯਤਨ ਕੀਤਾ। ਜਿਸ ਸਾਧੂ, ਜਿਸ ਫਿਲਾਸਫਰ ਨੂੰ ਜਾਂ ਜਿਸ ਬੰਦੇ ਨੂੰ ਉਹ ਪਰਚੀ ਫੜਾ ਰਹੀ ਸੀ, ਲੇਡੀ ਸੀ, ਉਹਨੇ ਹੱਥ ਬਹੁਤ ਉੱਚਾ ਚੁੱਕ ਕੇ ਉਹਨੂੰ ਪਰਚੀ ਪਕੜਾਈ। ਜਦੋਂ ਉਹਨੇ ਪਰਚੀ ਪਕੜੀ, ਉਹਨੇ ਕਿਹਾ ਵੀ ਇੰਨਾ ਉੱਚਾ ਹੱਥ ਚੁੱਕ ਕੇ ਪਰਚੀ ਕਿਉਂ ਪਕੜਾਈ, ਕਾਰਨ ਕੀ? ਉਹ ਕਹਿੰਦੀ ਕਾਰਨ ਇਹ ਹੈ ਕਿ ਵਿਕਾਰ ਦੀ ਗੱਲ ਚੱਲ ਰਹੀ ਹੈ ਤੇ ਇਸ ਕਰਕੇ ਮੈਂ ਸੋਚਿਆ ਕਿ ਤੁਹਾਡਾ ਹੱਥ ਮੇਰੇ ਹੱਥ ਨਾਲ ਸਪਰਸ਼ ਨਾ ਹੋ ਜਾਏ, ਕਿਉਂਕਿ ਜੇ ਤੁਹਾਡਾ ਹੱਥ ਮੇਰੇ ਨਾਲ ਸਪਰਸ਼ ਹੋਇਆ ਤੇ ਵਿਕਾਰ ਪੈਦਾ ਹੋਵੇਗਾ, ਵਿਕਾਰ ਪੈਦਾ।
ਕਿਉਂਕਿ ਸਪਰਸ਼ਤਾ ਦੇ ਵਿੱਚੋਂ ਅਸੀਂ ਵਿਕਾਰ ਪੈਦਾ ਕਰਦੇ ਹਾਂ। ਸਪਰਸ਼ਤਾ। ਉਹਨੇ ਬਹੁਤ ਸੋਹਣਾ ਦਾ ਜਵਾਬ ਦਿੱਤਾ। ਉਹ ਕਹਿੰਦਾ, ਵਿਕਾਰ ਸਪਰਸ਼ਤਾ ਦੇ ਨਾਲ ਨਹੀਂ ਹੈ। ਤੁਸੀਂ ਕਿਸੇ ਨੂੰ ਹੱਥ ਮਿਲਾਉਂਦੇ ਹੋ, ਵਿਕਾਰ ਥੋੜਾ ਪੈਦਾ ਹੁੰਦੇ ਆ। ਅਚਾਨਚੱਕ ਤੁਸੀਂ ਕਿਸੇ ਲਾਈਨ 'ਚ ਲੱਗੇ ਹੋ, ਤੁਹਾਡਾ ਹੱਥ ਕਿਸੇ ਨਾਲ ਟੱਚ ਹੋ ਜਾਂਦਾ ਹੈ, ਵਿਕਾਰ ਥੋੜਾ ਪੈਦਾ ਹੁੰਦਾ ਹੈ। ਤੁਸੀਂ ਕਤਾਰਾਂ 'ਚ ਮੱਥਾ ਟੇਕਦੇ ਹੋ ਦਰਬਾਰ ਸਾਹਿਬ, ਕਿੰਨੀ ਭੀੜ ਹੁੰਦੀ ਹੈ, ਇੱਕ ਦੂਜੇ ਦੇ ਨਾਲ ਖੜੇ ਹੁੰਨੇ ਆ ਅਸੀਂ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਨੇ ਆ, ਪਰ ਕੀ ਸਾਨੂੰ ਉੱਥੇ ਵਿਕਾਰ ਪੈਦਾ ਹੁੰਦਾ? ਸਪਰਸ਼ਤਾ ਹੈ ਨਾ, ਇੱਕ ਦੂਜੇ ਦੇ ਨਾਲ ਟੱਚ ਵੀ ਹੁੰਨੇ ਆ, ਸਪਰਸ਼ਤਾ ਹੈ, ਪਰ ਕੀ ਵਿਕਾਰ ਪੈਦਾ ਹੁੰਦਾ? ਨਹੀਂ। ਵਿਕਾਰ ਉਸ ਟਾਈਮ ਪੈਦਾ ਹੁੰਦਾ ਹੈ ਜਦੋਂ ਤੁਹਾਡੇ ਮਨ ਵਿੱਚੋਂ ਚੱਲਦਾ ਹੈ ਵਿਕਾਰ ਪ੍ਰਤੀ ਕੁਝ, ਅਦਰਵਾਇਜ਼ ਨਹੀਂ। ਉਹਨੇ ਕਿਹਾ, ਮੇਰੇ ਹੱਥ ਟੱਚ ਕਰਨ ਦੇ ਨਾਲ, ਸਪਰਸ਼ ਹੋਣ ਦੇ ਨਾਲ ਤੇਰੇ ਅੰਦਰ ਵਿਕਾਰ ਨਹੀਂ ਪੈਦਾ ਹੋਣਾ ਸੀ, ਔਰ ਮੇਰੇ ਅੰਦਰ ਵੀ ਵਿਕਾਰ ਨਹੀਂ ਪੈਦਾ ਹੁੰਦਾ ਜਿੰਨਾ ਤੱਕ ਇਹ ਵਿਕਾਰ ਸਾਡੇ ਅੰਦਰੋਂ ਨਹੀਂ ਚੱਲਦਾ, ਕਿਉਂਕਿ ਇਹ ਅੰਦਰ ਦੀ ਬਿਰਤੀ ਤੋਂ ਚੱਲਦਾ ਹੈ। ਵਿਕਾਰ ਅੰਦਰ ਹੈ, ਸਪਰਸ਼ਤਾ ਬਾਹਰ ਬਾਅਦ ਜੀ ਏ, ਪਰ ਪਹਿਲਾਂ ਉਹ ਵਿਕਾਰ ਸਾਡੇ ਅੰਦਰ ਉਤਪਨ ਹੋ ਗਿਆ ਹੈ। ਕਿਉਂਕਿ ਇਹਨਾਂ ਲੋਕਾਂ ਨੇ ਆਪਣੇ ਘਰ ਕਿਉਂ ਛੱਡੇ? ਇਸੇ ਕਰਕੇ ਛੱਡੇ ਕਿ ਅਸੀਂ ਇਹਨਾਂ ਵਿਕਾਰਾਂ 'ਚ ਨਾ ਫਸ ਜਾਈਏ। ਗ੍ਰਹਿ ਤਜ ਬਨ ਖੰਡ ਜਾਈਐ ਚੁਣ ਖਾਈਐ ਕੰਧਾ। ਤੇ ਕੀ ਕਹਿ ਰਹੇ ਭਗਤ ਬਾਬਾ ਕਬੀਰ ਸਾਹਿਬ? ਅਜ ਹੂੰ ਵਿਕਾਰ ਨਾ ਛੋਡਈ, ਅਜ ਹੂੰ ਵਿਕਾਰ ਨਾ ਛੋਡਈ, ਪਾਪੀ ਮਨ ਮੰਦਾ। ਵਿਕਾਰ ਤੇ ਅੰਦਰ ਹੈ, ਘਰ ਵੀ ਛੱਡ ਦਿੱਤਾ, ਕੰਦਰਾ ਪਹਾੜਾਂ 'ਚ ਰਹਿਣ ਲੱਗ ਪਿਆ। ਤੇ ਜੋ ਜੋਗੀ ਲੋਕ ਕਹਿੰਦੇ ਆ ਵੀ ਕੰਦ ਮੂਲ ਖਾਏ, ਕੰਦ ਮੂਲ ਖਾ ਕੇ ਵਿਕਾਰ ਨਹੀਂ ਪੈਦਾ ਹੁੰਦੇ, ਪਰ ਵਿਕਾਰ ਤੇ ਅੰਦਰ ਹੈ ਨਾ, ਵਿਕਾਰ ਤੇ ਅੰਦਰ ਸੀ। ਕੰਦ ਮੂਲ ਖਾਣ ਨਾਲ ਵਿਕਾਰ ਥੋੜਾ ਪੈਦਾ ਖਤਮ ਹੋ ਜਾਏਗਾ? ਨਹੀਂ ਹੋਣਾ। ਕੋਈ ਮੂਲੀ ਖਾਓ, ਗਾਜਰ ਖਾਓ, ਪੱਤੇ ਖਾਓ, ਫਲ ਫਰੂਟ ਖਾਓ। ਉਹਨਾਂ ਦਾ ਮੰਨਣਾ ਹੈ ਕਿ ਤੜਕਾ ਲਾ ਕੇ ਸਬਜ਼ੀ ਬਣਾ ਕੇ ਨਾ ਖਾਧੀ ਜਾਵੇ, ਉਹਦੇ ਨਾਲ ਵਿਕਾਰ ਪੈਦਾ ਹੁੰਦੇ ਆ। ਉਹ ਮੰਨਦੇ ਆ ਤੇ ਸੱਚਾਈ ਹੈ। ਬਹੁਤੇ ਲੋਕ ਜਿਹੜੇ ਸਾਧ ਬਣੇ ਆ, ਉਹ ਆਪਣੇ ਡੇਰਿਆਂ 'ਚ ਤੜਕਾ ਲਾ ਕੇ ਦਾਲ ਨਹੀਂ ਬਣਾਉਂਦੇ, ਤੜਕੇ ਵਾਲੀ ਦਾਲ ਨਹੀਂ ਬਣਾਉਂਦੇ ਵੀ ਉਹਦੇ ਤੋਂ ਵਿਕਾਰ ਪੈਦਾ। ਪਨੀਰ ਨਹੀਂ ਖਾਂਦੇ ਕਿ ਉਹ ਤੋਂ ਵਿਕਾਰ ਪੈਦਾ। ਹੋਰ ਬੜੀਆਂ ਐਸੀਆਂ ਚੀਜ਼ਾਂ ਅਵਾਇਡ ਕਰਦੇ ਨੇ ਕਿ ਅਸੀਂ ਆਹ ਚੀਜ਼ਾਂ ਖਾਵਾਂਗੇ, ਇਹਦੇ ਨਾਲ ਵਿਕਾਰ ਪੈਦਾ ਹੋਣਗੇ, ਪਰ ਨਹੀਂ।
ਇਹ ਗਲਤ ਸੈਂਸ ਹੈ, ਇਹ ਗਲਤ ਸੋਚ ਹੈ, ਇਹ ਗਲਤ ਥਿੰਕਿੰਗ ਹੈ। ਕਿਉਂ? ਕਿਉਂਕਿ ਵਿਕਾਰ ਤੇ ਅੰਦਰੋਂ ਪੈਦਾ ਹੋਣਾ ਹੈ। ਖਾਣ ਦੇ ਨਾਲ ਵਿਕਾਰ ਦਾ ਕੋਈ ਮਤਲਬ ਨਹੀਂ। ਭਾਵੇਂ ਤੁਸੀਂ ਦਾਲ ਰੋਟੀ ਖਾ ਰਹੇ ਹੋ ਤੇ ਭਾਵੇਂ ਤੁਸੀਂ ਕੁਝ ਹੋਰ ਖਾ ਰਹੇ ਹੋ, ਵਿਕਾਰ ਦਾ ਮੇਨ ਮਤਲਬ ਹੀ ਸਾਡਾ ਮਨ ਹੈ ਔਰ ਮਨ ਤੋਂ ਹੀ ਵਿਕਾਰ ਪੈਦਾ ਹੁੰਦਾ ਹੈ। ਮਨ ਤੋਂ ਨਾ, ਭਾਵੇਂ ਕੋਈ ਕੰਦਰਾ ਪਹਾੜਾਂ 'ਚ ਬੈਠਾ ਹੋਣ। ਵੇਖੋ ਨਾ ਤੁਸੀਂ, ਜਿਹੜੇ ਕਹਿੰਦੇ ਅਸੀਂ ਤੇ ਬਹੰਗਮ ਆ, ਜਿਹੜੇ ਜਿਹੜੇ ਲੋਕ ਕਹਿੰਦੇ ਅਸੀਂ ਵਿਆਹ ਨਹੀਂ ਕਰਵਾਉਂਦੇ, ਉਹਨਾਂ ਦੀਆਂ ਕਿੰਨੀਆਂ ਵੀਡੀਓਜ਼ ਵਾਇਰਲ ਹੋਈਆਂ। ਫਿਰ ਇਹਦਾ ਮਤਲਬ ਸੀ ਵਿਕਾਰ ਹੈ, ਤੇ ਵਿਕਾਰ ਹੋਣ ਕਰਕੇ ਹੀ ਉਹਨਾਂ ਵਿਕਾਰ ਨੂੰ ਰੂਪ ਦਿੱਤਾ। ਸਰੀਰ ਬਿਲਕੁਲ ਵੀ ਦੋਸ਼ੀ ਨਹੀਂ ਹੈ ਇਸ ਕੰਮ 'ਚ, ਦੋਸ਼ੀ ਹੈ ਸਾਡਾ ਮਨ। ਮਨ ਦੋਸ਼ੀ ਹੈ, ਸਰੀਰ ਦੋਸ਼ੀ ਹੈ। ਇੱਕ ਹੋਰ ਫਕੀਰ ਦੀ ਗੱਲ ਕਰਾਂ।